ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਮੈਂ ਅੱਜ ਆਪਣਾ ਪਹਿਲਾ ਵਲੌਗ ਸ਼ੂਟ ਕਰਨ ਜਾ ਰਹੀ ਹਾਂ। ਦੇਖੋ ਜੀ, ਸਾਡਾ ਬੱਚਾ ਘਾਹ ਚੁਗ ਰਿਹਾ ਏ ਤੇ ਸਾਹਮਣੇ ਹਰਿਆਲੀ। ਤੇ ਅੰਕਲ ਲੰਘ ਕੇ ਗਏ ਨੇ ਇੱਧਰ, ਖੇਤਾਂ ਵਿੱਚ ਮਿਰਚਾਂ ਲੱਗੀਆਂ ਹੋਈਆਂ, ਉਹਨਾਂ ਦੀ ਤੜਾਈ ਕਰਕੇ ਜਾ ਰਹੇ ਨੇ। ਸਾਹਮਣੇ ਬਾਜਰਾ ਬੀਜਿਆ ਹੋਇਆ ਹੈ ਜੀ। ਤੇ ਬਣੇ ਰਹੋ ਤੁਸੀਂ ਸਾਡੇ ਅੱਜ ਦੇ ਵਲੌਗ ਨਾਲ। ਇੱਕ ਵਾਰ ਫਿਰ ਤੋਂ ਤੁਹਾਡਾ ਮੇਰੇ ਵਲੌਗ ਵਿੱਚ ਸਵਾਗਤ ਹੈ। ਤੇ ਇੱਥੇ ਲੱਗ ਗਿਆ ਸੀਗਾ ਮੀਂਹ ਪੈਣ ਤੇ ਮੈਂ ਲੱਗ ਗਈ ਸੀ ਘਰ ਦਾ ਕੰਮਕਾਰ ਨਿਬੇੜਨ। ਇੱਥੇ ਬਣਾਉਣੀ ਸੀਗੀ ਅਸੀਂ ਅੱਜ ਕੱਦੂ ਦੀ ਸਬਜ਼ੀ ਤੇ ਮੈਂ ਕੱਦੂ ਨੂੰ ਚੰਗੀ ਤਰ੍ਹਾਂ ਛਿੱਲ ਕੇ ਕੱਟ ਲਿਆ ਸੀ। ਚੰਗੀ ਤਰ੍ਹਾਂ ਇਸ ਨੂੰ ਵਾਸ਼ ਕਰਨ ਤੋਂ ਬਾਅਦ ਅਸੀਂ ਰੱਖ ਦਿੱਤਾ ਤਾਂ ਜੋ ਇਸਦਾ ਪਾਣੀ ਨਿਕਲ ਜਾਵੇ। ਤੇ ਨਾਲ ਦੀ ਨਾਲ ਅਸੀਂ ਬਣਾਇਆ ਅੱਜ ਦੇਸੀ ਘੀ ਤੇ ਮੈਂ ਬਣਾ ਰਹੀ ਹਾਂ ਇੱਥੇ ਕੱਦੂ ਦੀ ਸਬਜ਼ੀ। ਘਰ ਦਾ ਕੰਮ ਕਾਰ ਨਿਬੇੜਨ ਤੋਂ ਬਾਅਦ ਅਸੀਂ ਹੋ ਗਏ ਸੀ ਫ੍ਰੀ ਤੇ ਅੱਜ ਹੰਸਾਲੀ ਵਾਲੇ ਬਾਬਾ ਜੀ ਦਾ ਜਨਮ ਦਿਹਾੜਾ ਸੀ ਤੇ ਅਸੀਂ ਗਏ ਹੰਸਾਲੀ ਸਾਹਿਬ ਮੱਥਾ ਟੇਕਣ। ਬਹੁਤ ਹੀ ਜ਼ਿਆਦਾ ਭੀੜ ਸੀਗੀ ਅੱਜ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਕਰਵਾਉਣੇ ਸੀਗੇ ਆਪਣੇ nail extension ਤੇ ਲਗਵਾਉਣੀ ਸੀਗੀ ਮਹਿੰਦੀ, ਜੋ ਕਿ ਤੁਸੀਂ ਵਲੌਗ ਵਿੱਚ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।